ਪੈਦਾ ਹੋਵੇਗਾ।
ਦੋਨੋਂ ਸੁਤ ਦਇਆ ਸਿੰਘ ਸੰਤ ਸਿੰਘ ਪਾਸ ਰਾਖੇ।
ਸਤਿਗੁਰੂ ਜੀ ਨੇ ਦੋਨੋਂ ਹੀ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਭਾਈ ਦਇਆ ਸਿੰਘ, ਭਾਈ ਸੰਤ ਸਿੰਘ ਜੀ ਨੂੰ ਆਪਣੇ ਪਾਸ ਰੱਖਿਆ ਹੈ।
ਪ੍ਰਵਿਸ਼ੇ ਅਟਾਰੀ ਮਹਿ ਕਮਾਨ ਬਾਨ ਤਾਨ ਪਾਨ।
ਸਤਿਗੁਰੂ ਜੀ ਨੇ ਨੌ ਟੰਕਾਂ ਦਾ ਕਠੋਰ ਧਨੁਖ ਸੰਭਾਲ ਲਿਆ ਹੈ ਅਤੇ ਜੋ ਦੋਨੇ ਹੀ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਅਤੇ ਗੁਰੂ ਕੇ ਪਿਆਰੇ ਸਿੱਖ ਭਾਈ ਦਇਆ ਸਿੰਘ ਜੀ, ਭਾਈ ਸੰਤ ਸਿੰਘ ਜੀ, ਇਹ ਅਟਾਰੀ ਦੇ ਵਿੱਚ ਪ੍ਰਵੇਸ਼ ਹੋ ਗਏ ਨੇ ਸਤਿਗੁਰੂ ਜੀ ਦੇ ਨਾਲ। ਉੱਚੀ ਅਟਾਰੀ ਦੇ ਵਿੱਚ ਮੋਰਚਾ ਲਾ ਲਿਆ ਹੈ ਸਤਿਗੁਰੂ ਜੀ ਨੇ।
ਆਲਮ ਮਰਗਿੰਦਰ ਔਰ ਮਾਨ ਸਿੰਘ ਦੋਨੋਂ ਵੀਰ।
ਹਾਂਜੀ, ਭਾਈ ਆਲਮ ਆਲਮ ਸਿੰਘ ਮਰੰਗੇ ਮਰਗਿੰਦ, ਕਹਿਣ ਤੋਂ ਭਾਵ ਕਿ ਮਰ ਜੀਵੜਾ ਗੁਰੂ ਕਾ ਸਿੰਘ, ਕੇਰੀ ਸ਼ੇਰ ਵਰਗਾ ਜਿਸ ਦਾ ਮੁਖ ਹੈ, ਅਤੇ ਭਾਈ ਮਾਨ ਸਿੰਘ ਵੀ ਬਹੁਤੇ ਜ਼ਿਆਦੇ ਵੀਰ ਬਲੀ ਸੂਰਮੇ ਨੇ।
ਫਿਰੈ ਚਾਰੋਂ ਔਰ ਸੁਧ ਸਭ ਕੀ ਰਖਨ ਕੋ।
ਸਾਰਿਆਂ ਦੀ ਖਬਰਸਾਰ ਰੱਖਣ ਵਾਸਤੇ ਕਿ ਕਿਹੜੇ ਸਿੰਘ ਦੇ ਕੋਲ ਅਸਲਾ ਘਟਦਾ ਹੈ, ਤੀਰਾਂ ਦੀ ਵਰਖਾ ਕਰਨੀ ਹੈ ਅਤੇ ਬੰਦੂਕਾਂ ਚਲਾਉਣੀਆਂ ਹਨ, ਗੋਲੀਆਂ ਚਲਾਉਣੀਆਂ ਨੇ। ਤੋਂ ਕਹਿਣ ਤੋਂ ਭਾਵ ਕਿ ਕਿਸੇ ਵੀ ਸਿੰਘ ਦੇ ਪਾਸ ਜਦੋਂ ਲੋੜ ਪੈਂਦੀ ਹੈ ਨਾ, ਜਾਂ ਜਿਹੜੇ ਪਾਸੇ ਵੱਲ ਨੂੰ ਬਹੁਤਾ ਜ਼ਿਆਦਾ ਹੱਲਾ ਹੁੰਦਾ ਹੈ, ਉਧਰ ਨੂੰ ਭਾਈ ਆਲਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਇਹ ਬਲੀ ਵੀਰ ਸੂਰਮੇ ਭੱਜ ਕੇ ਜਾਂਦੇ ਹਨ ਬੜੀ ਸਾਵਧਾਨੀ ਦੇ ਨਾਲ।
ਗੁਰੂ ਆਗੇ ਸੀਸ ਦੀਨੇ ਕੀਨੇ ਪ੍ਰਭ ਸਭ ਹੂਨੇ।
ਤੋ ਗੁਰੂ ਕੇ ਸਿੱਖੋ, ਇਹਨਾਂ ਸਾਰੇ ਸਿੰਘਾਂ ਨੇ ਹਿਰਦੇ ਦੇ ਵਿੱਚ ਪ੍ਰਣ ਕੀਤਾ ਹੈ, ਸਤਿਗੁਰੂ ਜੀ ਦੇ ਅੱਗੇ ਆਪਣਾ ਸੀਸ ਅਰਪਣ ਕਰ ਦਿੱਤਾ ਹੈ ਕਿ ਸਤਿਗੁਰੂ ਜੀਓ ਕਿਰਪਾ ਕਰੋ, ਇਹ ਜਿਹੜੀ ਸ਼ਹੀਦੀ ਦੀ ਦਾਤ ਹੈ ਨਾ, ਇਹ ਬਹੁਤ ਜ਼ਿਆਦਾ ਵੱਡੀ ਮਹਾਨ ਦਾਤ ਹੈ, ਕਿਰਪਾ ਕਰਕੇ ਸਾਡੀ ਸ਼ਰਧਾ ਰੂਪ ਝੋਲੀ ਦੇ ਵਿੱਚ ਸ਼ਹੀਦੀ ਦੀ ਦਾਤ ਪਾ ਦੇਣਾ ਕਰੋ ਜੀ। ਸਤਿਗੁਰੂ ਜੀ ਨੇ ਸਾਰੇ ਸਿੰਘਾਂ ਨੂੰ ਤਿਆਰ ਬਰ ਤਿਆਰ ਕਰ ਦਿੱਤਾ ਹੈ।
ਮਾਰੈਂਗੇ ਮਲੇਛਨ ਪ੍ਰਹਾਰੈ ਆਯੁਧਨ ਕੋ।
ਸਤਿਗੁਰੂ ਜੀ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਸਿੰਘਾਂ ਨੇ ਕਿ ਸਤਿਗੁਰੂ ਜੀਓ, ਇਹ ਮਲੇਛਾਂ ਨੇ ਬੜੇ ਲੰਮੇ ਸਮੇਂ ਤੋਂ ਆਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਹੋਇਆ ਸੀ, ਵਾਰ-ਵਾਰ ਮਿੰਨਤਾਂ ਕਰਕੇ, ਤਰਲੇ ਕਰਕੇ, ਤੇ ਆਪ ਜੀ ਨੇ ਇਹਨਾਂ ਦੀ ਬੇਨਤੀ ਵੀ ਮੰਨ ਲਈ, ਆਨੰਦਪੁਰ ਸਾਹਿਬ ਨੂੰ ਵੀ ਛੱਡ ਦਿੱਤਾ, ਪਰ ਹੁਣ ਸਾਡੇ ਪਿੱਛੇ ਪਿੱਛੇ ਹੀ ਆ ਗਏ ਨੇ। ਹੁਣ ਇਹ ਗੜ੍ਹੀ ਦੇ ਵਿੱਚ, ਕੱਚੀ ਗੜ੍ਹੀ ਦੇ ਵਿੱਚ ਇਹਨਾਂ ਨੂੰ ਮਾਰ ਖਪਾਉਣਾ ਹੈ।
ਨੀਰ ਅਰ ਅੰਨ ਲੀਨੋ ਜੇਤਕ ਸੋ ਹਾਥ ਆਇਓ।
ਜਲ ਅਤੇ ਅੰਨ ਲੈ ਲਿਆ ਏ ਜਿੰਨਾ ਜਿੰਨਾ ਕੋ ਹੱਥ ਆਇਆ, ਕਈ ਦਿਨਾਂ ਦੇ ਭੁੱਖੇ ਫਾਕੇ ਹੀ ਕੱਟ ਰਹੇ ਸਨ ਗੁਰੂ ਕੇ ਸਿੱਖ।
ਖਾਇਓ ਮਨ ਭਾਇਓ ਸਵਾ ਸਵਾ ਧਾਨ ਕੀਨ ਤਨ ਕੋ।
ਮਨ ਭਾਉਂਦਾ ਭੋਜਨ ਛਕਿਆ ਅਤੇ ਸਾਵਧਾਨ ਹੋ ਗਏ ਹਨ ਸਾਰੇ ਸਿੰਘ ਤਿਆਰ ਬਰ ਤਿਆਰ।
ਬੀਰ ਰਸ ਰਾਤੇ ਸ੍ਰੀ ਗੋਬਿੰਦ ਸਿੰਘ ਰਾਤੇ ਨੈਣ।
ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਚੋਜੀ ਪ੍ਰੀਤਮ ਸਤਿਗੁਰੂ ਜੀ ਅਟਾਰੀ ਦੇ ਵਿੱਚ ਬੈਠਿਆਂ ਹੋਇਆਂ ਚਾਰੋਂ ਤਰਫ ਨਿਗਾਹ ਮਾਰਦੇ ਨੇ ਕਿ ਦੂਰ ਦੂਰ ਤੱਕ ਯਾ ਅਲੀ ਹੈਦਰ ਅਲੀ ਦੇ ਨਾਅਰੇ ਮਾਰਦਿਆਂ ਹੋਇਆਂ ਅਤੇ ਹਰੇ ਝੰਡੇ ਲੈ ਕੇ ਅੱਗੇ ਨੂੰ ਵਧ ਰਹੇ ਹਨ। ਮਾਰ ਲੋ ਮਾਰ ਲੋ ਕਰਦੀਆਂ ਹੋਈਆਂ ਫੌਜਾਂ ਚਮਕੌਰ ਦੀ ਗੜ੍ਹੀ ਨੂੰ ਘੇਰਾ ਘੇਰਾ ਪਾ ਰਹੀਆਂ ਨੇ। ਅਤੇ ਇਤ ਆਦਿਕ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਤਿਗੁਰੂ ਜੀ ਦੇ ਚਿਹਰੇ ਦਾ ਜਿਹੜਾ ਜਲਾਲ ਹੈ ਨਾ, ਉਹ ਝੱਲਿਆ ਨਹੀਂ ਜਾਂਦਾ। ਸਤਿਗੁਰੂ ਜੀ ਦਾ ਚਿਹਰਾ ਭਖ ਭਖ ਕਰਦਾ ਹੈ ਅਤੇ ਸਤਿਗੁਰੂ ਜੀ ਦੇ ਨੇਤਰ ਲਾਲ ਹੋ ਗਏ ਹਨ ਦੁਸ਼ਟਾਂ ਨੂੰ ਦੇਖ ਕੇ।
ਰਾਤੋ ਮੁਖ ਰੋਸ ਮੈਂ ਬਿਲੋਕੈ ਸ਼ਤਰੂਗਨ ਕੋ।
ਸਾਰੇ ਸ਼ਤਰੂਆਂ ਨੂੰ, ਦੁਸ਼ਮਣਾਂ ਨੂੰ ਦੇਖਦੇ ਹਨ, ਵੱਡੇ ਅਹਿਲਕਾਰਾਂ ਨੂੰ ਦੂਰੋਂ ਦੇਖਦੇ ਹਨ ਤੇ ਇਹ ਸਾਡੀ ਰੇਂਜ ਦੇ ਵਿੱਚ ਕਦੋਂ ਆਉਣਗੇ। ਤੋ ਗੁਰੂ ਕੇ ਪਿਆਰਿਓ, ਸਤਿਗੁਰੂ ਜੀ ਸਾਰੇ ਪਾਸੇ ਨਿਗਾਹ ਘੁਮਾ ਕੇ ਸ਼ਤਰੂਆਂ ਦੇ ਦਲਾਂ ਨੂੰ ਦੇਖ ਰਹੇ ਹਨ।
ਆਹਨ ਮਨਿੰਦ ਬ੍ਰਿੰਦ ਬ੍ਰਿੰਦ ਹੋਏ ਆਏ ਦਲ।
ਤੋ ਇਸੇ ਹੀ ਤਰ੍ਹਾਂ ਜੋ ਕਵੀ ਜੀ ਦੱਸਦੇ ਹਨ ਕਿ ਜਿਹੜੇ ਦਲ ਆਏ ਨੇ ਨਾ, ਇਹ ਮਾਨੋ ਕਿ ਮੱਕੜੀ ਦਲ ਹੀ ਚਮਕੌਰ ਦੀ ਗੜ੍ਹੀ ਦੇ ਉੱਪਰ ਘੇਰਾ ਪਾ ਕੇ ਆ ਗਿਆ ਹੋਵੇ। ਪੋਠੋਹਾਰ ਦੀ ਬੋਲੀ ਦੇ ਵਿੱਚ ਆਹਨ ਗੜਿਆਂ ਨੂੰ ਵੀ ਕਹਿੰਦੇ ਨੇ, ਜਿਵੇਂ ਗੜੇ ਵਰਦੇ ਹੋਣ, ਇਸ ਪ੍ਰਕਾਰ ਜੋ ਤੁਰਕ ਗੋਲੀਆਂ ਚਲਾ ਰਹੇ ਹਨ, ਬੜੀ ਤੇਜ਼ੀ ਦੇ ਨਾਲ ਗੋਲੀਆਂ ਚੱਲਦੀਆਂ ਨੇ, ਤੋਪਾਂ ਚੱਲਦੀਆਂ ਹਨ, ਜੋ ਕਿਲ੍ਹੇ ਨੂੰ, ਗੜ੍ਹੀ ਨੂੰ ਘੇਰਾ ਪਾ ਲਿਆ ਹੈ ਅਤੇ ਟਿੱਡੀ ਦਲ ਅੱਗੇ ਨੂੰ ਚੜ੍ਹ ਕੇ ਆ ਰਿਹਾ ਹੈ, ਮਾਰ ਲੋ ਮਾਰ ਲੋ ਕਰਦੇ ਹੋਏ ਆਉਂਦੇ ਨੇ।
ਦਸ ਲੱਖ ਆਇਓ ਨਇਓ ਪੂਰਬ ਸੋ ਢੁਕੇ ਹੈ।
ਕਵੀ ਜੀ ਨੇ ਦੱਸਿਆ ਹੈ ਕਿ ਗੁਰੂ ਕੇ ਸਿੱਖੋ, ਦਸ ਲੱਖ ਤਾਜ਼ਾ ਦਮ ਫੌਜ ਆਈ ਹੈ। ਦਸ ਲੱਖ ਗਿਣਤੀ ਤਾਜ਼ਾ ਦਮ ਫੌਜ ਦੀ ਹੈ, ਜਿਹੜੀ ਆਨੰਦਪੁਰ ਸਾਹਿਬ ਨੂੰ ਜਿਨ੍ਹਾਂ ਨੇ ਘੇਰਾ ਪਾਇਆ ਹੋਇਆ ਸੀ, ਗੁੱਜਰ, ਰੰਗੜ ਅਤੇ ਜਿਵੇਂ ਜਿਵੇਂ ਚਮਕੌਰ ਦੀ ਗੜ੍ਹੀ ਨੂੰ ਗੜੀ ਗੜ੍ਹੀ ਵੱਲ ਨੂੰ ਪਿੱਛੇ ਪਿੱਛੇ ਆਏ ਨੇ, ਪਿੰਡਾਂ ਦੇ ਗੁੱਜਰ, ਰੰਗੜ ਅਤੇ ਆਮ ਲੋਕਾਂ ਦੀ ਲਹਿਰ ਨੂੰ ਵੀ ਇਕੱਠੇ ਕਰਕੇ ਲਿਆਏ ਹਨ। ਜ਼ਬਰਦਸਤ ਖਾਂ ਜਿਹੜਾ ਲਾਹੌਰ ਤੋਂ ਸੂਬਾ ਚੜ੍ਹ ਕੇ ਆਇਆ ਸੀ, ਉਹਦੇ ਨਾਲ ਵੀ ਬਹੁਤੀ ਜ਼ਿਆਦੀ ਫੌਜ ਆਈ ਹੋਈ ਸੀ ਅਤੇ ਨੇੜੇ ਨੇੜੇ ਪਿੰਡਾਂ ਦੇ ਲੋਕਾਂ ਨੂੰ ਵਜੀਦ ਖਾਂ ਨੇ ਇਕੱਠੇ ਕੀਤਾ ਹੋਇਆ ਸੀ। ਫੇਰ ਹੋਰ ਬਹੁਤ ਜ਼ਿਆਦੇ ਲੋਕ ਚੜ੍ਹ ਕੇ ਆਏ ਸਨ। ਪਹਾੜੀਆਂ ਦੀ ਬਾਈ ਧਾਰਾਂ ਦੀ ਫੌਜ ਸੀ, ਬਾਈ ਧਾਰਾਂ ਦੇ ਜਿਹੜੇ ਰਾਜੇ ਸਨ, ਪਹਾੜੀ ਰਾਜੇ, ਉਹਨਾਂ ਦੀ ਫੌਜ ਸੀ। ਕਹਿਣ ਤੋਂ ਭਾਵ ਕਿ ਦਸ ਲੱਖ ਤਾਜ਼ਾ ਦਮ ਜਿਹੜੀ ਫੌਜ ਆਈ ਹੈ ਨਾ, ਜੋ ਦਿੱਲੀ ਤੋਂ ਔਰੰਗਜ਼ੇਬ ਨੇ ਭੇਜੀ, ਉਹਦੀ ਗਿਣਤੀ ਦੱਸੀ ਹੈ। ਜਿਹੜੀ ਬਾਕੀ ਪਹਿਲਾਂ ਫੌਜ ਸੀ ਜਿਹਨੇ ਘੇਰਾ ਪਾਇਆ ਹੋਇਆ ਸੀ, ਉਹਦੀ ਗਿਣਤੀ ਬਹੁਤ ਜ਼ਿਆਦੀ ਹੈ। ਕਹਿਣ ਤੋਂ ਭਾਵ ਕਿ ਦਸ ਲੱਖ ਤਾਜ਼ਾ ਦਮ ਫੌਜ ਅਤੇ ਹੋਰ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਫੌਜ ਚੜ੍ਹ ਕੇ ਆਈ ਸੀ ਆਨੰਦਪੁਰ ਸਾਹਿਬ ਵੱਲੋਂ।
ਭਾਜੇ ਲੋਕ ਗ੍ਰਾਮ ਉਤਪਾਤ ਕੋ ਬੜੋ ਬਿਲੋਕ।
ਤੋ ਬਹੁਤਾ ਜ਼ਿਆਦਾ ਉਪਦਰਵ ਦੇਖ ਕੇ, ਕਿਉਂਕਿ ਚਾਰੇ ਪਾਸਿਆਂ ਤੋਂ ਜੋ ਵਜੀਦ ਖਾਂ ਦੀ ਫੌਜ ਆਈ ਹੈ, ਵਜੀਦ ਖਾਂ ਨੇ ਆਪਣੀ ਫੌਜ ਪਹਿਲਾਂ ਵੀ ਅਨੰਦਪੁਰ ਸਾਹਿਬ ਦੇ ਵਿੱਚ ਬਹੁਤੀ ਜ਼ਿਆਦਾ ਭੇਜੀ ਹੋਈ ਸੀ। ਜਦੋਂ ਇਹ ਪਤਾ ਲੱਗਾ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਬੜਾ ਭਾਰੀ ਯੁੱਧ ਹੋਵੇਗਾ, ਤੇ ਉਸ ਸਮੇਂ ਜੋ ਵਜੀਦ ਖਾਂ ਨੇ ਆਪਣੀ ਹੋਰ ਵੀ ਫੌਜ ਮੰਗਾਈ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਉਣ ਵਾਸਤੇ। ਫਿਰ ਇਸੇ ਹੀ ਤਰ੍ਹਾਂ ਜ਼ਬਰਦਸਤ ਖਾਂ ਨੇ ਵੀ ਫੌਜ ਮੰਗਾਈ। ਫਿਰ ਜੋ ਦਿੱਲੀ ਵੱਲੋਂ ਤਾਜ਼ਾ ਦਮ ਦਸ ਲੱਖ ਫੌਜ ਆਈ ਸੀ, ਹੋਰ ਗੁੱਜਰ ਰੰਗੜ ਜਿਹੜੇ ਰਹਿੰਦੇ ਸਨ ਉਹਨਾਂ ਨੂੰ ਵੀ ਇਕੱਠੇ ਕਰ ਲਿਆ। ਚਮਕੌਰ ਦੀ ਗੜ੍ਹੀ ਦੇ ਨੇੜੇ ਨੇੜੇ ਜਿਹੜੇ ਪਿੰਡ ਸਨ ਉਹਨਾਂ ਨੂੰ ਧੱਕੇ ਦੇ ਨਾਲ ਲਿਆਂਦਾ ਕਿ ਤੁਸੀਂ ਵੀ ਸਾਡੇ ਨਾਲ ਗੜ੍ਹੀ ਨੂੰ ਸਰ ਕਰਨ ਵਾਸਤੇ ਸਾਡੀ ਮਦਦ ਕਰੋ। ਤੋ ਇਸ ਪ੍ਰਕਾਰ ਬਹੁਤੀ ਜ਼ਿਆਦੀ ਫੌਜ ਚੜ੍ਹ ਕੇ ਆਈ ਹੈ।
ਛੋਰ ਛੋਰ ਤੂਰਨ ਸਦਨ ਕਿਤ ਲੁਕੇ ਹੈ।
ਜਿਹੜੇ ਲੋਕੀ ਡਰਦੇ ਸਨ ਉਹ ਆਪਣੇ ਘਰਾਂ ਨੂੰ ਛੱਡ ਕੇ ਤੇ ਜੰਗਲਾਂ ਦੇ ਵਿੱਚ ਜਾ ਕੇ, ਬੇਲਿਆਂ ਦੇ ਵਿੱਚ ਜਾ ਕੇ ਲੁਕ ਗਏ ਹਨ।
ਕੇਊ ਅਗਵਾਨੀ ਹੋਏ ਜਾਏ ਕੈ ਮਲੇਛ ਮਿਲੇ।
ਕਈ ਅੱਗੇ ਹੋ ਕੇ ਮਲੇਛਾਂ ਨੂੰ ਜਾ ਕੇ ਮਿਲ ਗਏ ਨੇ।
ਕਾਰਨ ਬਤਾਵਨ ਕੇ ਮਾਰ ਉੱਚੇ ਰੁਕੇ ਹੈ।
ਹਾਂਜੀ, ਕਾਰਨ ਦੱਸਣ ਵਾਸਤੇ ਤੇ ਰੁੱਕੇ ਮਾਰ ਮਾਰ ਕੇ ਜੋ ਉਹਨਾਂ ਨੂੰ ਬੁਲਾਉਂਦੇ ਹਨ, ਫੌਜ ਨੂੰ ਦੱਸਦੇ ਨੇ ਹਰੀ ਝੰਡੀ ਦੇ ਕੇ ਕਿ ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਫੌਜਦਾਰਾਂ ਨੂੰ ਦੱਸ ਕੇ ਉੱਚੀ ਰੁੱਕੇ ਮਾਰ ਕੇ, ਆਵਾਜ਼ਾਂ ਮਾਰ ਕੇ ਦੱਸਦੇ ਹਨ।
ਚਾਰੋਂ ਓਰ ਹੇਲ ਘਾਲ ਆਏ ਜਿਸ ਕਾਲ ਢਿਗ।
ਤੋ ਚਾਰੋਂ ਤਰਫ ਤੋਂ ਹੱਲਾ ਕਰਕੇ ਜਿਹੜੇ ਨੇੜੇ ਰਹਿਣ ਵਾਲੇ ਲੋਕ ਨੇ ਨਾ, ਉੱਚੀ ਆਵਾਜ਼ ਦੇ ਵਿੱਚ ਦੱਸਦੇ ਨੇ ਕਿ ਚਾਰੋਂ ਤਰਫ ਤੋਂ ਘੇਰਾ ਪਾ ਲਓ, ਇਹ ਗੜ੍ਹੀ ਦੇ ਵਿੱਚ ਥੋੜ੍ਹੇ ਹੀ ਸਿੰਘ ਪ੍ਰਵੇਸ਼ ਹੋਏ ਨੇ।
ਮਾਰੋ ਮਾਰੋ ਲੇਹੋ ਗਹਿ ਸੂਰ ਕੂਰ ਕੂਕ ਕੂਕੇ ਹੈ।
ਹਾਂਜੀ, ਜੋ ਜਿਹੜੇ ਸੂਰਮੇ ਸਨ, ਸਿਪਾਹੀ ਸਨ, ਅਹਿਲਕਾਰ ਸਨ, ਉਹ ਮਾਰ ਲੋ ਮਾਰ ਲੋ ਕਰਦੇ ਹੋਏ ਅੱਗੇ ਨੂੰ ਵੱਧਦੇ ਹਨ, ਮਾਰ ਲੋ ਮਾਰ ਲੋ ਕੂਕਦੇ ਨੇ।
ਦੋਹਰਾ। ਇਸ ਪ੍ਰਕਾਚ ਜਬ ਨੇਰ ਭਾ ਥਿਰੇ ਗ੍ਰਾਮ ਮਹਿ ਆਏ।
ਇਸ ਪ੍ਰਕਾਰ ਜਦੋਂ ਨੇੜਾ ਹੋਇਆ ਹੈ ਤੇ ਨਗਰ ਦੇ ਵਿੱਚ ਆ ਕੇ, ਭਾਵ ਕਿ ਗੜ੍ਹੀ ਨੂੰ ਆ ਕੇ ਘੇਰਾ ਪਾ ਲਿਆ ਹੈ ਦੁਸ਼ਟਾਂ ਨੇ।
ਅੰਤਰ ਤੇ ਤਬ ਸੂਰਮੇ ਗੋਰੀ ਸਰ ਬਰਖਾਏ।
ਅੰਦਰੋਂ ਸਤਿਗੁਰੂ ਜੀ ਦੇ ਹੁਕਮ ਦੇ ਅਨੁਸਾਰ ਸੂਰਮੇ ਗੋਲੀਆਂ ਅਤੇ ਤੀਰਾਂ ਦੀ ਵਰਖਾ ਕਰਨ ਲੱਗ ਪਏ ਨੇ।
ਦੋਹਰਾ। ਜਾਤ ਜੇ ਸਨਮੁਖ ਦੁਰਗ ਕੇ ਸਰ ਗੋਲੀ ਲਗ ਘਾਏ।
ਜਿਹੜੇ ਜਿਹੜੇ ਵੀ ਸਿਪਾਹੀ ਗੜ੍ਹੀ ਦੇ ਕੋਲ ਜਾਂਦੇ ਨੇ ਨਾ, ਗੋਲੀਆਂ ਲੱਗ ਕੇ ਅਤੇ ਤੀਰ ਲੱਗ ਲੱਗ ਕੇ ਧਰਤੀ ਦੇ ਉੱਪਰ ਦੜ ਦੜ ਕਰਕੇ ਡਿੱਗਦੇ ਨੇ।
ਗਿਰੈ ਦੜਾ ਦੜ ਤੁਰਤ ਹੀ ਏਕ ਬਾਰ ਸਮੁਦਾਏ।
ਇੱਕੇ ਵਾਰ ਗੁਰੂ ਕੇ ਸਿੰਘ ਇੱਕੇ ਵਾਰ ਜਦੋਂ ਤੀਰ ਛੱਡਦੇ ਨੇ ਨਾ, ਗੋਲੀਆਂ ਚਲਾਉਂਦੇ ਨੇ ਤੇ ਦੜ ਦੜ ਕਰਕੇ ਧਰਤੀ ਦੇ ਉੱਪਰ ਡਿੱਗਦੇ ਨੇ ਬਹੁਤੇ ਜ਼ਿਆਦੇ ਕਾਇਰ ਸਿਪਾਹੀ।
ਭੁਜੰਗ ਪ੍ਰਿਆਤ ਛੰਦ।
ਗੁਰੂ ਜੀ ਪ੍ਰਚਾਰੇ ਸੁਨੋ ਸਿੰਘ ਮੇਰੇ।
ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਚੋਜੀ ਪ੍ਰੀਤਮ ਸਤਿਗੁਰੂ ਜੀ ਆਪਣੇ ਸੁਭਾਇਮਾਨ ਮੁਖਾਰਬਿੰਦ ਤੋਂ ਸਿੰਘਾਂ ਨੂੰ ਲਲਕਾਰ ਕੇ ਕਹਿਣ ਲੱਗੇ ਨੇ ਕਿ ਸਿੰਘ ਸੂਰਮਿਓ, ਪੂਰੇ ਸਤਿਗੁਰੂ ਜੀ ਨੂੰ ਧਿਆ ਕੇ ਅਤੇ ਸਾਡੇ ਬਚਨ ਸੁਣ ਕੇ ਤਿਆਰ ਬਰ ਤਿਆਰ ਹੋ ਜਾਣਾ ਕਰੋ ਯੁੱਧ ਦੇ ਮੈਦਾਨ ਦੇ ਵਿੱਚ ਲੜਨ ਵਾਸਤੇ।
ਜਬੈ ਸ਼ਾਮ ਦਾਮੰ ਨਾ ਭੇਦੰ ਸੁਹੇਰੇ।
ਸਤਿਗੁਰੂ ਜੀ ਕਹਿਣ ਲੱਗੇ ਕਿ ਜਦੋਂ ਸ਼ਾਮ ਦਾਮ ਭੇਦ ਦੰਡ ਇਤ ਆਦਿਕ ਇਹ ਸਾਰੇ ਹੀਲੇ ਚਾਰੇ ਲੰਘ ਜਾਣ, ਫੇਰ ਕਿਰਪਾਨ ਨੂੰ ਉਠਾਉਣਾ ਇਹ ਜਾਇਜ਼ ਹੈ।
ਤਬੈ ਆਯੁਧੋ ਪੈ ਨਿਜੰ ਹਾਥ ਘਾਲੇ।
ਫੇਰ ਜੋ ਮੈਦਾਨੇ ਜੰਗ ਦੇ ਵਿੱਚ ਸ਼ਸਤਰਾਂ ਦੇ ਉੱਪਰ ਆਪਣਾ ਹੱਥ ਪਾਉਣਾ, ਕਿਰਪਾਨ ਦੀ ਮੁੱਠ ਨੂੰ ਹੱਥ ਪਾਉਣਾ ਫਿਰ ਜਾਇਜ਼ ਹੈ।
ਬਨੀ ਬਾਤ ਸੋਈ ਸਮੈ ਯੌਨ ਟਾਲੈ।
ਜਿਹੜੇ ਸਮੇਂ ਨੂੰ ਅਸੀਂ ਬੜੇ ਲੰਮੇ ਸਮੇਂ ਤੋਂ ਟਾਲ ਰਹੇ ਸੀ ਨਾ, ਉਹ ਹੀ ਗੱਲ ਬਣ ਆਈ ਹੈ ਯੁੱਧ ਦੇ ਮੈਦਾਨ ਦੇ ਵਿੱਚ।
ਪੁਰਾ ਤੀਰ ਗੋਰਿਨ ਤੇ ਮਾਰ ਗੇਰੋ।
ਸਤਿਗੁਰੂ ਜੀ ਬਚਨ ਕਰਦੇ ਨੇ ਕਿ ਗੋਲੀਆਂ ਸਭ ਤੋਂ ਪਹਿਲਾਂ ਤੀਰ ਮਾਰੋ, ਸਭ ਤੋਂ ਪਹਿਲਾਂ ਤੀਰ ਚਲਾਓ। ਜਿਹੜੇ ਧਨੁੱਖ ਤੁਹਾਨੂੰ ਦਿੱਤੇ ਨੇ ਨਾ, ਇਹਨਾਂ ਦੇ ਵਿੱਚ ਤੀਰ ਪਾ ਪਾ ਕੇ ਜੋ ਧਨੁੱਖ ਦੇ ਵਿੱਚ ਧਨੁੱਖ ਦੀ ਤੰਦੀ ਦੇ ਉੱਪਰ ਤੀਰ ਚਾੜ ਚਾੜ ਕੇ ਛੱਡ ਦੇਣਾ ਕਰੋ।
ਮਿਟੈ ਨਾ ਅਰਾਤੀ ਜਬੈ ਨੇਰ ਹੇਰੋ।
ਜਦੋਂ ਇਹ ਜਿਹੜੀ ਪੈਦਲ ਸੈਨਾ ਅੱਗੇ ਨੂੰ ਵੱਧ ਰਹੀ ਹੈ, ਜਦੋਂ ਇਹ ਪਿੱਛੇ ਨਾ ਹਟਣਾ ਤੇ ਧਰਤੀ ਦੇ ਉੱਪਰ ਇਹਨਾਂ ਨੂੰ ਲਟਾ ਦੇਣਾ ਕਰੋ, ਧੂੜ ਉੱਡਦੀ ਹੀ ਦਿਖਾਈ ਦੇਵੇ।
ਕਰਾ ਚੋਲ ਕਾਢੋ ਕਰੋ ਖੰਡ ਖੰਡੇ।
ਜੇ ਗੜੀ ਦੇ ਜੋ ਗੜੀ ਦੇ ਜਿਹੜੀ ਕੰਧ ਹੈ ਇਹਨੂੰ ਹੱਥ ਪਾਉਣ ਤੇ ਆਪਣੀਆਂ ਕਿਰਪਾਨਾਂ ਕੱਢ ਕੇ ਟੁਕੜੇ ਟੁਕੜੇ ਕਰਕੇ ਧਰਤੀ ਦੇ ਉੱਪਰ ਇਹਨਾਂ ਨੂੰ ਰੁੰਡ ਮੁੰਡ ਖਿਲਾਰ ਦੇਣਾ ਕਰੋ।
ਤਛਾ ਮੁਛ ਕਾਟੋ ਘਮੰਡੋ ਪ੍ਰਚੰਡੇ।
ਜਿਵੇਂ ਜੋ ਲੱਕੜਾਂ ਵੱਢਣ ਵਾਲੇ ਵਾਢੀ ਵਾਢੀ ਪਾਉਂਦੇ ਨੇ ਨਾ, ਇਸ ਪ੍ਰਕਾਰ ਕਿਸੇ ਦਾ ਸਿਰ ਵੱਢ ਦਿਓ, ਕਿਸੇ ਦੀਆਂ ਬਾਹਾਂ ਵੱਢ ਦਿਓ, ਕਿਸੇ ਦੀ ਛਾਤੀ ਚੀਰ ਕੇ ਰੱਖ ਦਿਓ, ਧਰਤੀ ਦੇ ਉੱਪਰ ਲਟਾ ਦੇਣਾ ਕਰੋ ਇਹਨਾਂ ਜ਼ਾਲਮਾਂ ਨੂੰ।
ਪ੍ਰਭੂ ਬਾਕ ਸੁਨ ਕੈ ਭਏ ਸਾਵਧਾਨਾ।
ਸਤਿਗੁਰੂ ਜੀ ਦੇ ਸੁਭਾਇਮਾਨ ਮੁਖਾਰਬਿੰਦ ਤੋਂ ਬਚਨ ਸੁਣ ਕੇ ਸਿੰਘ ਸਾਰੇ ਸਾਵਧਾਨ ਹੋ ਗਏ ਹਨ।
ਕਰੈ ਤਾਨ ਤਾਨਾ ਤਜੈ ਚਾਪ ਬਾਨਾ।
ਗੁਰੂ ਕੇ ਸਿੰਘ ਕਠੋਰ ਧਨੁੱਖ ਦੇ ਤੰਦੀ ਦੇ ਉੱਪਰ ਤੀਰ ਚੜਾ ਕੇ ਜਦੋਂ ਛੱਡਦੇ ਨੇ ਨਾ, ਚਿਰੜ ਚਿਰੜ ਦੀ ਆਵਾਜ਼ ਆਉਂਦੀ ਹੈ, ਸ਼ੂਕਦਾ ਸੱਪ ਵਾਂਗੂ ਸ਼ੂਕਦਾ ਹੋਇਆ ਤੀਰ ਜਾਂਦਾ।
ਚਲੇ ਸਰਪ ਜੈਸੇ ਬਿਦੈ ਦੋਏ ਚਾਰੀ।
ਜਦੋਂ ਗੁਰੂ ਕੇ ਸਿੰਘ ਵੀਰ ਰਸ ਦੇ ਵਿੱਚ ਆ ਕੇ ਤੀਰ ਛੱਡਦੇ ਨੇ ਨਾ, ਸੱਪ ਵਾਂਗੂ ਸ਼ੂਕਦਾ ਹੋਇਆ ਜਾਂਦਾ। ਇੱਕ ਨੂੰ ਵਿੰਦਾ ਹੈ, ਦੋ ਨੂੰ ਵਿੰਦਾ, ਤਿੰਨ ਨੂੰ ਤਿੰਨ ਨੂੰ ਵਿੰਦਾ, ਚਾਰ ਪੰਜ ਨੂੰ ਵਿੰਨ ਕੇ ਧਰਤੀ ਦੇ ਉੱਪਰ ਲਟਾ ਕੇ ਅਤੇ ਫੇਰ ਤੀਰ ਧਰਤੀ ਦੇ ਉੱਪਰ ਡਿੱਗਦਾ ਹੈ। ਜਿਹੜਾ ਅਖੀਰਲਾ ਸੂਰਮਾ, ਅਖੀਰਲਾ ਸਿਪਾਹੀ, ਉਹਦੀ ਛਾਤੀ ਦੇ ਵਿੱਚ ਗੱਡਿਆ ਜਾਂਦਾ ਤੀਰ।
ਤਜੈ ਪ੍ਰਾਨ ਕੋ ਬੀਰ ਬੰਕੇ ਜੁਝਾਰੀ।
ਬਹੁਤੇ ਜ਼ਿਆਦੇ ਜੁਝਾਰੂ ਸੂਰਮੇ ਜਿਹੜੇ ਆਪਣੇ ਆਪ ਨੂੰ ਸਿਪਾਹੀ ਕਹਾਉਣ ਵਾਲੇ ਨੇ ਨਾ, ਉਹ ਤੜਫਦੇ ਹੋਏ ਧਰਤੀ ਦੇ ਉੱਪਰ ਆਪਣੇ ਪ੍ਰਾਣ ਤਿਆਗ ਜਾਂਦੇ ਨੇ।
ਬਰੂਦੰ ਨ ਗੋਰੀ ਦੋਹੂੰ ਨਾਹੀ ਪਾਵੈ।
ਗੁਰੂ ਕੇ ਸਿੰਘ ਭਾਈ ਮਦਨ ਸਿੰਘ ਅਤੇ ਭਾਈ ਕੋਠਾ ਸਿੰਘ ਜੀ, ਉਹ ਬੰਦੂਕਾਂ ਦੇ ਵਿੱਚ, ਤੋੜੇ ਵਾਲੀਆਂ ਬੰਦੂਕਾਂ ਦੇ ਵਿੱਚ ਨਾ ਤਾਂ ਗੋਲੀ ਪਾਉਂਦੇ ਨੇ, ਨਾ ਬਰੂਦ ਪਾਉਂਦੇ ਨੇ। ਹਾਂਜੀ,
ਪਲੀਤਾ ਪਿਖੈ ਤਾਹੀ ਤੋੜਾ ਡਭਾਵੈ।
ਪਲੀਤਾ ਦੇਖ ਕੇ, ਪਲੀਤਾ ਲਾ ਕੇ ਅਤੇ ਤੋੜਾ ਧੁਖਾ ਕੇ ਗੋਲੀ ਚਲਾ ਦਿੰਦੇ ਨੇ, ਘੋੜਾ ਦੱਬ ਦਿੰਦੇ ਹਨ।
ਤੁਫੰਗੈ ਛੁਟੈ ਨਾਦ ਹੋਵੈ ਘਨੇਰੇ।
ਜਦੋਂ ਬੰਦੂਕਾਂ ਦੇ ਵਿੱਚ ਉਹ ਗੋਲੀਆਂ ਚੱਲਦੀਆਂ ਨੇ ਨਾ, ਬਹੁਤੀ ਜ਼ਿਆਦਾ ਆਵਾਜ਼ ਆਉਂਦੀ ਹੈ,
ਕੜਾ ਕਾੜ ਮਾਚੀ ਛੁਟੀ ਏਕ ਬੇਰੇ।
ਮਾਨੋ ਇੱਕੇ ਵਾਰੀ ਜਦੋਂ ਗੋਲੀਆਂ ਚੱਲਦੀਆਂ ਨੇ ਤਾਂ ਕੜ ਕੜ ਦੀ ਆਵਾਜ਼ ਆਉਂਦੀ ਹੈ, ਮਾਨੋ ਕਿ ਆਕਾਸ਼ ਹੀ ਪਾਟਣ ਵਾਲਾ ਹੋ ਗਿਆ ਹੋਵੇ।
ਗਿਰੇ ਬੀਰ ਘੋਰਾਨ ਤੇ ਭੂਮ ਜਾਈ।
ਘੋੜਿਆਂ ਦੇ ਉੱਤੋਂ ਸੂਰਮੇ ਡਿੱਗਦੇ ਨੇ ਦੜ ਦੜ ਕਰਕੇ ਅਤੇ ਕਈ ਘੋੜੇ ਵੀ ਧਰਤੀ ਦੇ ਉੱਪਰ ਡਿੱਗਦੇ ਹਨ।
ਮਨੋ ਕੈਫ ਪੀ ਕੇ ਲਿਟੇ ਬੀਰ ਖਾਈ।
ਜਿਹੜੇ ਸਿਪਾਹੀ ਨੇ ਨਾ, ਉਹ ਮਾਨੋ ਕਿ ਸ਼ਰਾਬ ਪੀ ਕੇ ਧਰਤੀ ਦੇ ਉੱਪਰ ਲੇਟ ਰਹੇ ਹੋਣ, ਝੂਮ ਰਹੇ ਹੋਣ।
ਕਿਸੂ ਮੁੰਡ ਫੁੱਟੇ ਕਿਸੂ ਕਿਸੂ ਤੁੰਡ ਟੁੱਟੇ।
ਹਾਂਜੀ, ਕਿਸੇ ਦਾ ਮੂੰਹ ਟੁੱਟਿਆ ਹੋਇਆ ਏ, ਕਿਸੇ ਦਾ ਕਿਸੇ ਦੀ ਗਰਦਨ ਧੜ ਦੇ ਨਾਲੋਂ ਅਲੱਗ ਹੋ ਗਈ ਹੈ, ਕਿਸੇ ਦੀਆਂ ਬਾਹਾਂ ਟੁੱਟੀਆਂ ਹੋਈਆਂ ਨੇ, ਕਿਸੇ ਦੀਆਂ ਲੱਤਾਂ ਟੁੱਟੀਆਂ ਹੋਈਆਂ, ਕਈਆਂ ਦੇ ਢਿੱਡ ਪਾਟੇ ਹੋਏ ਨੇ।
ਲਗੈ ਬੇਗ ਗੋਰੀ ਭੁਜਾ ਟਾਂਗ ਟੁੱਟੈ।
ਬੜੀ ਤੇਜ਼ੀ ਦੇ ਨਾਲ ਤੀਰ ਲੱਗਦੇ ਹਨ, ਕਿਸੇ ਦੀਆਂ ਬਾਹਾਂ ਟੁੱਟਦੀਆਂ ਅਤੇ ਕਿਸੇ ਦੀਆਂ ਲੱਤਾਂ ਟੁੱਟ ਜਾਂਦੀਆਂ ਨੇ।
ਹਲਾ ਹਲ ਬੋਲੇ ਰਹੈ ਤੁੰਡ ਮਾਹੀ।
ਹੱਲੇ ਤੇ ਹੱਲਾ ਬੋਲਦੇ ਹੋਏ, ਮਾਰ ਲੋ ਮਾਰ ਲੋ ਕਰਦੇ ਹੋਏ ਜਦੋਂ ਅੱਗੇ ਨੂੰ ਵੱਧਦੇ ਨੇ ਤੇ ਗੁਰੂ ਕੇ ਸਿੰਘ ਅੱਗੇ ਵਧਣ ਵਾਲਿਆਂ ਵੱਲ ਨੂੰ ਗੋਲੀਆਂ ਚਲਾਉਂਦੇ, ਤੀਰ ਚਲਾਉਂਦੇ ਨੇ, ਇੱਕੇ ਵਾਰ ਹੀ ਦੜ ਦੜ ਕਰਕੇ ਧਰਤੀ ਦੇ ਉੱਪਰ ਡਿੱਗਦੇ ਨੇ।
ਲਗੈ ਬਾਨ ਦੇਹੀ ਬਚੈ ਪ੍ਰਾਣ ਨਾਹੀ।
ਜਿਨ੍ਹਾਂ ਦੀ ਦੇਹੀ ਨੂੰ ਬਾਣ ਲੱਗਦੇ ਨੇ, ਗੋਲੀਆਂ ਲੱਗਦੀਆਂ ਨੇ, ਉਹਨਾਂ ਦੇ ਪ੍ਰਾਣ ਬਚਦੇ ਨਹੀਂ, ਜੋ ਬੜੀ ਛੇਤੀ ਹੀ ਜਮਾਂ ਦੇ ਘਰ ਨੂੰ ਪਹੁੰਚ ਜਾਂਦੇ ਨੇ।
ਗਿਰੈ ਅਗਰ ਆਉਂਦੇ ਚਲੇ ਪੁੰਜ ਆਵੈ।
ਜਿਹੜੇ ਅੱਗੇ ਵੱਧਦੇ ਆਉਂਦੇ ਨੇ ਨਾ ਬੜੇ ਉਤਸ਼ਾਹ ਦੇ ਸਹਿਤ, ਉਹਨਾਂ ਵੱਲ ਨੂੰ ਗੋਲੀਆਂ ਚਲਾ ਕੇ, ਤੀਰ ਮਾਰ-ਮਾਰ ਕੇ, ਦੜ-ਦੜ ਕਰਕੇ ਧਰਤੀ ਦੇ ਉੱਪਰ ਸੁੱਟਦੇ ਨੇ।
ਮਰੇ ਫੇਰ ਪਾਛੇ ਨਹੀਂ ਕੋ ਸਿਧਾਵੈ।
ਜਦੋਂ ਜਿਹੜੇ ਪਾਸੇ ਬਹੁਤੀ ਜ਼ਿਆਦੀ ਮਾਰ ਪੈਂਦੀ ਹੈ ਨਾ ਸਿੰਘਾਂ ਵੱਲੋਂ, ਉਧਰ ਨੂੰ ਫਿਰ ਕੋਈ ਮੂੰਹ ਨਹੀਂ ਕਰਦਾ, ਪਿੱਛੇ ਨੂੰ ਭੱਜਦੇ ਨੇ ਜ਼ਾਲਮ।
ਗਿਰੇਦੰ ਤਬੈ ਭੀਮ ਚੰਦਰ ਚੰਦਰਾਦਿਕ ਸਾਰੇ।
ਹਾਂਜੀ, ਜਿਹੜੇ ਪਹਾੜੀ ਰਾਜੇ ਨੇ ਭੀਮ ਚੰਦ ਵਰਗੇ, ਇਤ ਆਦਿਕ, ਇਹ ਸਾਰੇ ਹੀ ਰਾਜੇ ਦੇਖਦੇ ਨੇ।
ਹੁਤੇ ਗ੍ਰਾਮ ਕੇ ਜਾਟ ਤੀਰੰ ਹਕਾਰੇ।
ਜਿਹੜੇ ਨਗਰ ਦੇ ਲੋਕ ਸਨ ਨਾ, ਉਹਨਾਂ ਨੂੰ, ਉਹਨਾਂ ਜ਼ਿਮੀਂਦਾਰਾਂ ਨੂੰ ਆਪਣੇ ਨੇੜੇ ਸੱਦਿਆ ਹੈ ਨਗਰ ਦੇ ਲੋਕਾਂ ਨੂੰ ਭੀਮ ਚੰਦ ਨੇ, ਅਤੇ ਹੋਰ ਜਿਹੜੇ ਪਹਾੜੀ ਰਾਜੇ ਨੇ ਉਹਨਾਂ ਨੇ ਦੇਖਿਆ ਕਿ ਬੜੀ ਮਾਰ ਪੈ ਰਹੀ ਹੈ, ਕਿੰਨੀ ਕੁ ਫੌਜ ਵੜੀ ਹੋਈ ਹੈ ਗੜ੍ਹੀ ਦੇ ਵਿੱਚ, ਜੋ ਇਹਨਾਂ ਲੋਕਾਂ ਨੂੰ, ਨੇੜੇ ਰਹਿਣ ਵਾਲੇ ਲੋਕਾਂ ਨੂੰ ਪੁੱਛਣ ਲੱਗੇ ਨੇ।
ਲਗੇ ਬੁਝਬੇ ਸਿੰਘ ਕੇਤੇ ਪ੍ਰਵੇਸ਼ੇ।
ਕਹਿਣ ਲੱਗੇ ਪਹਾੜੀ ਰਾਜੇ ਕਿ ਕਿੰਨੇ ਕੁ ਸਿੰਘ ਪ੍ਰਵੇਸ਼ ਹੋਏ ਨੇ, ਬਹੁਤੀ ਜ਼ਿਆਦੀ ਮਾਰ ਮਚਾ ਰਹੇ ਨੇ।
ਘਨੇ ਬਾਨ ਮਾਰੈ ਕੇ ਗੋਰੀ ਵਿਸ਼ੇਸ਼ੇ।
ਵਿਸ਼ੇਸ਼ ਕਰਕੇ ਗੋਲੀਆਂ ਚੱਲਦੀਆਂ ਨੇ, ਜੋ ਕੜ ਕੜ ਕਰਕੇ ਗੋਲੀਆਂ ਚੱਲਦੀਆਂ, ਸ਼ੂਕਦੇ ਹੋਏ ਤੀਰ ਆਉਂਦੇ ਨੇ, ਸਾਡੇ ਸੂਰਮਿਆਂ ਨੂੰ ਖੰਘਣ ਨਹੀਂ ਦਿੰਦੇ, ਜਿਹੜਾ ਅੱਗੇ ਵੱਧਦਾ ਉਹਨੂੰ ਮਾਰ ਮਾਰ ਕੇ ਧਰਤੀ ਦੇ ਉੱਪਰ ਲਟਾ ਦਿੰਦੇ ਨੇ। ਕਿੰਨੇ ਕੁ ਸੂਰਮੇ ਪ੍ਰਵੇਸ਼ ਹੋ ਗਏ ਨੇ ਇਹ ਛੋਟੀ ਜਿਹੀ ਕੱਚੀ ਗੜ੍ਹੀ ਦੇ ਵਿੱਚ।
ਦੜਾ ਦੜ ਸੂਰੇ ਗਿਰੈ ਭੂਮ ਮਾਹੀ।
ਧਰਤੀ ਦੇ ਉੱਪਰ ਦੜ ਦੜ ਕਰਕੇ ਸਾਡੇ ਸੂਰਮੇ ਸਿਪਾਹੀ ਡਿੱਗਦੇ ਨੇ।
ਜਿਤੇ ਨੈਣ ਦੇਖੇ ਕਹੋ ਕਿਉ ਨ ਤਾਹੀ।
ਕਹਿੰਦੇ ਨੇ ਜਿੰਨਿਆਂ ਨੂੰ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਓਨੇ ਸਾਨੂੰ ਦੱਸਦੇ ਕਿਉਂ ਨਹੀਂ? ਤੁਸੀਂ ਤਾਂ ਥੋੜ੍ਹੀ ਜਿਹੀ ਗਿਣਤੀ ਦੱਸਦੇ ਹੋ, ਪਰ ਮਾਰ ਬੜੀ ਪੈਂਦੀ ਹੈ, ਅੱਗੇ ਨੂੰ ਵਧਿਆ ਨਹੀਂ ਜਾਂਦਾ।
ਸੁਨੇ ਜਾਟ ਬੋਲੇ ਗਿਨੈ ਹੈ ਨ ਕੋਈ।
ਕਹਿਣ ਲੱਗੇ ਉੱਥੋਂ ਦੇ ਲੋਕ ਕਿ ਗਿਣੇ ਨਹੀਂ ਹਨ ਅਸੀਂ ਕਿੰਨੇ ਕੁ ਸਨ, ਪਰ ਅੰਦਾਜ਼ੇ ਨਾਲ ਅਸੀਂ ਦੱਸਦੇ ਹਾਂ
ਪਚਾਸੇ ਕੇ ਚਾਲੀ ਇਤੇ ਬੀਚ ਹੋਈ।
ਚਾਲੀ ਜਾਂ ਪੰਜਾਹ ਇੰਨੇ ਕੋ ਸਿੰਘ ਗੜ੍ਹੀ ਦੇ ਵਿੱਚ ਹੋਣਗੇ।
ਤਿਨੋ ਮਹਿ ਕਿਤੇ ਘਾਵ ਖਾਏ ਬਿਹਾਲੇ।
ਉਹਨਾਂ ਸਿੰਘਾਂ ਦੇ ਵਿੱਚੋਂ ਕਿੰਨਿਆਂ ਨੂੰ ਬਹੁਤੇ ਜ਼ਿਆਦੇ ਜ਼ਖਮ ਲੱਗੇ ਹੋਏ ਸਨ।
ਚਲਿਓ ਸ਼ਰੌਣ ਜਾਤੋ ਮਰੈ ਆਜ ਕਾਲੇ।
ਹਾਂਜੀ, ਜਦੋਂ ਇੱਥੋਂ ਦੀ ਲੰਘੇ ਨੇ ਨਾ, ਉਹਨਾਂ ਦੇ ਤਨ ਦੇ ਵਿੱਚੋਂ ਲਹੂ ਵਹਿ ਰਿਹਾ ਸੀ। ਅੱਜ ਜਾਂ ਕੱਲ੍ਹ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਜਾਣਗੇ।
ਬੜੀ ਬਾਹਰੀ ਸੈਨ ਪਾਵੈ ਨ ਪਾਰਾ।
ਕਹਿਣ ਲੱਗੇ ਪਹਾੜੀ ਰਾਜਿਆਂ ਨੂੰ ਕਿ ਭੀਮ ਚੰਦ, ਤੁਹਾਡੇ ਪਾਸ ਬਹੁਤ ਹੀ ਜ਼ਿਆਦੀ ਵੱਡੀ ਭਾਰੀ ਸੈਨਾ ਹੈ, ਇਹਦਾ ਇਹ ਤੁਹਾਡੀ ਸੈਨਾ ਦਾ ਪਾਰਾਵਾਰ ਨਹੀਂ ਪਾਇਆ ਜਾਂਦਾ, ਪਰ ਗੜ੍ਹੀ ਦੇ ਵਿੱਚ ਤਾਂ ਥੋੜ੍ਹੇ ਜਿਹੇ ਗਿਣਤੀ ਦੇ ਹੀ ਸੂਰਮੇ ਨੇ।
ਕਹਾਂ ਹੋਏ ਗਾਢੇ ਅਬੈ ਲੇਹੁ ਮਾਰਾ।
ਕਿੱਥੇ ਇਹਨਾਂ ਨੇ ਖੜ੍ਹੇ ਰਹਿਣਾ ਹੈ, ਇਹਨਾਂ ਨੂੰ ਤੁਸੀਂ ਹੁਣੇ ਹੀ ਮਾਰ ਲਓਗੇ।
ਭਰੇ ਧੂਲ ਮੁੱਠੀ ਕਿਲੇ ਮੈਂ ਜੇ ਪਾਵੈ।
ਕਹਿਣ ਲੱਗੇ ਉਹ ਜਿਹੜੇ ਨੇੜੇ ਦੇ ਰਹਿਣ ਵਾਲੇ, ਗਲੀ ਦੇ ਗੜ੍ਹੀ ਦੇ ਨੇੜੇ ਰਹਿਣ ਵਾਲੇ ਜਿਹੜੇ ਲੋਕ ਸਨ ਚਮਕੌਰ ਨਗਰ ਦੇ, ਉਹ ਲੋਕ ਕਹਿਣ ਲੱਗੇ ਕਿ ਤੁਹਾਡੇ ਕੋਲ ਤਾਂ ਇੰਨੀ ਫੌਜ ਹੈ, ਇੰਨੀ ਫੌਜ ਇੱਕ ਇੱਕ ਮੁੱਠੀ ਜੇ ਮਿੱਟੀ ਦੀ ਲੈ ਕੇ ਗੜ੍ਹੀ ਦੇ ਉੱਪਰ ਸੁੱਟੇ ਤੇ ਗੜ੍ਹੀ ਦੇ ਸਮੇਤ ਹੀ, ਜੋ ਸਤਿਗੁਰੂ ਜੀ ਦੇ ਸੂਰ ਸੂਰਮਿਆਂ ਦੇ ਸਮੇਤ ਹੀ ਤੁਸੀਂ ਗੜ੍ਹੀ ਨੂੰ ਦੱਬ ਸਕਦੇ ਹੋ।
ਸਭੈ ਸਿੰਘ ਸੰਗੇ ਮਝਾਰੇ ਦਬਾਵੈ।
ਸਾਰੇ ਸਿੰਘਾਂ ਦੇ ਸਮੇਤ ਹੀ ਤੁਸੀਂ ਗੜ੍ਹੀ ਨੂੰ ਦਬਾ ਸਕਦੇ ਹੋ।
ਕਹਾਂ ਜੰਗ ਹੋਵੈ ਅਬੈ ਲੇਹੁ ਮਾਰੀ।
ਕਿੱਥੇ ਜੰਗ ਹੋਣਾ ਹੈ, ਹੁਣੇ ਹੀ ਤੁਸੀਂ ਮਾਰ ਲੈਣਾ ਹੈ ਥੋੜ੍ਹੇ ਸਮੇਂ ਦੇ ਵਿੱਚ ਹੀ।
ਕਹਾਂ ਏਕ ਰੱਤੀ ਕਹਾਂ ਮੇਰ ਭਾਰੀ।
ਕਿੱਥੇ ਇੱਕ ਰੱਤੀ ਭਰ ਸੂਰਮੇ ਨੇ ਤੇ ਦੂਜੇ ਪਾਸੇ ਸੁਮੇਰ ਪਰਬਤ ਦੀ ਤਰ੍ਹਾਂ ਤੁਹਾਡੀ ਫੌਜ ਚੜ੍ਹ ਕੇ ਆ ਰਹੀ ਹੈ, ਪਾਰਾਵਾਰ ਨਹੀਂ ਪਾਇਆ ਜਾਂਦਾ। ਜਿਹੜੇ ਪਾਸੇ ਨੂੰ ਦੇਖੀਏ ਫੌਜਾਂ ਹੀ ਫੌਜਾਂ ਦਿਖਾਈ ਦਿੰਦੀਆਂ ਨੇ।
ਗੜ੍ਹੀ ਨੂੰ ਘੇਰਾ ਪਾਇਆ ਹੋਇਆ ਹੈ ਤੁਸੀਂ।
ਸੁਨੀ ਭੀਮ ਚੰਦ ਗਇਓ ਪਾਸ ਖਵਾਜੇ।
ਜਦੋਂ ਭੀਮ ਚੰਦ ਨੇ ਇਹ ਗੱਲ ਸੁਣੀ ਨਾ, ਖਵਾਜਾ ਮਰਦੂਦ ਦੇ ਕੋਲ ਗਿਆ ਹੈ, ਕਾਇਰ ਦੇ ਕੋਲ।
ਕਹਾਂ ਦੇਰ ਧਾਰੀ ਕਰੋ ਕਿਉ ਨਾ ਕਾਜੇ।
ਤੋ ਇਸ ਪ੍ਰਕਾਰ ਕਹਿਣ ਲੱਗਾ ਖਵਾਜਾ ਮਰਦੂਦ ਨੂੰ ਕਿ ਖਵਾਜਾ ਮਰਦੂਦ, ਕਿਉਂ ਇੰਨੀ ਦੇਰੀ ਕੀਤੀ ਹੈ? ਆਪਣੇ ਸੂਰਮਿਆਂ ਨੂੰ ਅੱਗੇ ਕਿਉਂ ਨਹੀਂ ਭੇਜਦੇ ਤੁਸੀਂ?
ਬੜੋ ਹੇਲ ਮੇਲੋ ਮਰੈ ਜਾਓ ਮਾਰੀ।
ਜੋ ਬਹੁਤਾ ਜ਼ਿਆਦਾ ਵੱਡਾ ਹੱਲਾ ਕਰਕੇ ਜਾਂ ਮਰੋ ਤੇ ਜਾਂ ਫਿਰ ਮਾਰ ਦੇਣਾ ਕਰੋ।
ਬਚੇ ਬੀਰ ਜੇਤੇ ਪ੍ਰਵੇਸ਼ੇ ਮਝਾਰੀ।
ਜਿੰਨੇ ਕੁ ਜੋ ਆਨੰਦਪੁਰ ਸਾਹਿਬ ਤੋਂ ਬਚੇ ਨੇ ਨਾ ਯੁੱਧ ਕਰਦਿਆਂ ਹੋਇਆਂ, ਜੋ ਨਦੀ ਦੇ ਉੱਪਰ ਵੀ, ਸਰਸਾ ਨਦੀ ਦੇ ਉੱਪਰ ਵੀ ਬਹੁਤਾ ਜ਼ਿਆਦਾ ਵੱਡਾ ਭਾਰੀ ਯੁੱਧ ਹੋਇਆ, ਯੁੱਧ ਕਰਦਿਆਂ ਜਿੰਨੇ ਕੁ ਬਚੇ ਨੇ ਨਾ, ਓਨੇ ਕੋ ਹੀ ਗੜ੍ਹੀ ਦੇ ਵਿੱਚ ਪ੍ਰਵੇਸ਼ ਹੋਏ ਨੇ, ਕੋਈ ਬਹੁਤੀ ਜ਼ਿਆਦੀ ਵੱਡੀ ਗਿਣਤੀ ਨਹੀਂ ਹੈ।
ਹੁਤੋ ਨਾਹਿ ਭਾਵੈ ਗੁਰੂ ਕੋ ਗਹੀਜੈ।
ਜੇ ਹੋਰ ਨਹੀਂ ਤੁਹਾਨੂੰ ਕੁਝ ਚੰਗਾ ਲੱਗਦਾ, ਜੇ ਜੇ ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ, ਜੇ ਸਤਿਗੁਰੂ ਜੀ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਫੜਨਾ ਚਾਹੁੰਦੇ ਹੋ ਤੇ ਫੜ ਵੀ ਸਕਦੇ ਹੋ।
ਅਹੈ ਸਿੰਘ ਜੇਤੇ ਤਿਨੋ ਮਾਰ ਦੀਜੈ।
ਜਿੰਨੇ ਸਿੰਘ ਹਨ ਉਹਨਾਂ ਨੂੰ ਸ਼ਹੀਦ ਕਰ ਦੇਣਾ ਕਰੋ।
ਕਹਾਂ ਬੀਰ ਚਾਲੀ ਸੋ ਚਾਲੀ ਹਤੈਂਗੇ।
ਕਿੰਨੇ ਕੁ ਸੂਰਮੇ ਨੇ? ਚਾਲੀ ਕੋ ਹੀ ਸੂਰਮੇ ਨੇ, ਉਹਨਾਂ ਚਾਲੀਆਂ ਨੂੰ ਹੀ ਅਸੀਂ ਮੌਤ ਦੇ ਘਾਟ ਉਤਾਰ ਦੇਵਾਂਗੇ, ਸ਼ਹੀਦ ਕਰ ਦੇਵਾਂਗੇ।
ਕਰੋ ਹੇਲ ਲਾਖੋਂ ਸੋ ਯਾਤੇ ਗਹਿੰਗੇ।
ਲੱਖਾਂ ਦੀ ਗਿਣਤੀ ਦੇ ਵਿੱਚ ਤੁਹਾਡੇ ਕੋਲ ਫੌਜ ਹੈ, ਇੱਕੇ ਵਾਰ ਹੀ ਜੇ ਹਮਲਾ ਕਰ ਦੇਣਾ ਤੇ ਬੜੀ ਛੇਤੀ ਹੀ ਇਹਨਾਂ ਨੂੰ ਆਪਾਂ ਕੈਦ ਕਰ ਲਵਾਂਗੇ।
ਭਨੈ ਸ਼ਰੂ ਖਵਾਜਾ ਵਜੀਦੰ ਹਕਾਰਾ।
ਖਵਾਜਾ ਮਰਦੂਦ ਇਹ ਕਹਿੰਦਾ ਹੈ ਤੇ ਜੋ ਵਜੀਦ ਖਾਂ ਇਸ ਪ੍ਰਕਾਰ ਜੋ ਕਹਿਣ ਲੱਗਾ ਹੈ,
ਲਾਹੌਰੀ ਬੁਲਾਇਓ ਦੋ ਸੋ ਵਿਚਾ ਉਚਾਰਾ।
ਲਾਹੌਰ ਦੇ ਜਿਹੜੇ ਲਾਹੌਰ ਦਾ ਜਿਹੜਾ ਸੂਬਾ ਸੀ ਜ਼ਬਰਦਸਤ ਖਾਂ, ਉਹਨੂੰ ਵੀ ਬੁਲਾਇਆ ਅਤੇ ਵਜੀਦ ਖਾਂ ਨੂੰ ਵੀ ਬੁਲਾ ਲੈਣਾ ਕੀਤਾ ਹੈ ਖਵਾਜਾ ਮਰਦੂਦ ਨੇ। ਤੋ ਇਹ ਸਾਰਿਆਂ ਨੂੰ ਬੁਲਾ ਕੇ ਪਹਾੜੀ ਰਾਜਿਆਂ ਨੂੰ ਵੀ ਆਪਣੇ ਪਾਸ ਬੁਲਾ ਲਿਆ ਹੈ।
ਅਨੰਦਪੁਰੀ ਮਹਿ ਜਥਾ ਸਾਤ ਮਾਸੰ।
ਆਨੰਦਪੁਰ ਸਾਹਿਬ ਦੇ ਵਿੱਚ ਜਿਵੇਂ ਸੱਤ ਮਹੀਨੇ ਤੁਸੀਂ ਘੇਰਾ ਪਾਈ ਰੱਖਿਆ ਹੈ।
ਲਰੰਤੇ ਬਿਤਾਏ ਰਹੇ ਆਸ ਪਾਸੰ।
ਆਨੰਦਪੁਰ ਸਾਹਿਬ ਦੇ ਵਿੱਚ ਪੰਜ ਕਿਲ੍ਹੇ ਸਨ, ਤਾਰਾਗੜ੍ਹ ਸਾਹਿਬ, ਆਨੰਦਗੜ੍ਹ ਸਾਹਿਬ ਕਿਲ੍ਹਾ ਤੇ ਫਿਰ ਲੋਹਗੜ੍ਹ ਕਿਲ੍ਹਾ, ਅਗਮਪੁਰ ਮੋਰਚਾ ਤੇ ਫਤਿਹਗੜ੍ਹ ਸਾਹਿਬ, ਇਹ ਕਿਲ੍ਹੇ ਸਨ। ਤੋ ਗੁਰੂ ਕੇ ਪਿਆਰਿਓ, ਇੰਨੇ ਸੁੰਦਰ ਤਰੀਕੇ ਦੇ ਨਾਲ ਸਤਿਗੁਰੂ ਜੀ ਨੇ ਮੋਰਚਾਬੰਦੀ ਕੀਤੀ ਹੋਈ ਸੀ। ਇੰਨੇ ਤਰੀਕੇ ਦੇ ਨਾਲ, ਉੱਚੀ ਸੁੱਚੀ ਸੋਚ ਦੇ ਨਾਲ ਸਤਿਗੁਰੂ ਜੀ ਨੇ ਕਿਲ੍ਹੇ ਬਣਾਏ ਸਨ ਕਿ ਉਹ ਦੁਸ਼ਮਣ ਦੁਸ਼ਟਾਂ ਦਾ ਹੱਥ ਨਹੀਂ ਸੀ ਪੈਂਦਾ। ਕਹਿਣ ਤੋਂ ਭਾਵ ਕਿ ਵਾਹ ਨਾ ਚੱਲੀ ਉਹਨਾਂ ਦੀ ਕੋਈ, ਝਖਾ ਮਾਰਦੇ ਰਹੇ। ਅੱਠ ਮਹੀਨੇ ਆਨੰਦਪੁਰ ਸਾਹਿਬ ਨੂੰ ਘੇਰਾ ਪਾਈ ਰੱਖਿਆ। ਤੋ ਇਹ ਜਿਹੜੇ ਦੁਸ਼ਟ ਜ਼ਾਲਮ ਖਵਾਜਾ ਮਰਦੂਦ, ਵਜੀਦ ਖਾਨ, ਜ਼ਬਰਦਸਤ ਖਾਨ ਅਤੇ ਹੋਰ ਜਿਹੜੇ ਖਾਮਖਾ ਬਹੁਤੇ ਜ਼ਿਆਦਾ ਖਾਨ ਆਏ ਹੋਏ ਨੇ, ਇਹ ਆਪਸ ਵਿੱਚ ਬੈਠ ਕੇ ਸਲਾਹਾਂ ਕਰਨ ਲੱਗੇ ਨੇ ਕਿ ਕਿਸ ਪ੍ਰਕਾਰ ਹਮਲਾ ਕੀਤਾ ਜਾਵੇ। ਜਿਵੇਂ ਜਿਵੇਂ ਹਮਲੇ ਕਰਨਗੇ, ਗੁਰੂ ਕੇ ਥੋੜੇ ਮੁੱਠੀ ਭਰ ਸਿੰਘ ਹੀ ਕਿਲੇ ਤੋਂ ਬਾਹਰ ਨਿਕਲ ਕੇ, ਕੱਲ ਦੇ ਪ੍ਰਸੰਗ ਦੇ ਵਿੱਚ ਭਾਈ ਮਦਨ ਸਿੰਘ ਤੇ ਭਾਈ ਕੋਠਾ ਸਿੰਘ ਜੀ ਸਤਿਗੁਰੂ ਜੀ ਦੇ ਪਾਸੋਂ ਆਗਿਆ ਲੈ ਕੇ ਜੋ ਗੜੀ ਦੇ ਦਰਵਾਜ਼ੇ ਤੋਂ ਬਾਹਰ ਨਿਕਲ ਕੇ ਯੁੱਧ ਕਰਨਗੇ ਅਤੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬੜਾ ਭਾਰੀ ਇਹਨਾਂ ਨੇ ਯੁੱਧ ਕਰਨਾ ਹੈ ਗੁਰੂ ਕੇ ਯੋਧਿਆਂ ਨੇ। ਤੋ ਗੁਰੂ ਕੇ ਪਿਆਰਿਓ, ਕੱਲ ਦੇ ਪ੍ਰਸੰਗ ਦੇ ਵਿੱਚ ਆਪਾਂ ਸਰਵਣ ਕਰਾਂਗੇ ਤੇ ਨਾਲੇ ਇਹਨਾਂ ਦੀਦਿਆਂ ਦੇ ਨਾਲ ਉਹ ਯੁੱਧ ਹੁੰਦਾ ਹੋਇਆ ਦੇਖਾਂਗੇ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਭਾਵਨਾ ਹੈ ਨਾ, ਤੋ ਗੁਰੂ ਕੇ ਪਿਆਰਿਓ ਸਤਿਗੁਰੂ ਜੀ ਉਹੋ ਹੀ ਨਜ਼ਾਰਾ ਦਿਖਾ ਦਿੰਦੇ ਨੇ। ਕਿਰਪਾ ਕਰਕੇ ਕਵੀ ਜੀ ਨੇ ਐਸੇ ਸੁੰਦਰ ਤਰੀਕੇ ਦੇ ਨਾਲ ਨਕਸ਼ਾ ਖਿੱਚ ਖਿੱਚਿਆ ਹੈ, ਅੱਖਾਂ ਦੇ ਸਾਹਮਣੇ ਉਹੋ ਹੀ ਸੀਨ ਆਉਣ ਲੱਗ ਪੈਂਦਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਸ਼ਰਧਾ ਪ੍ਰੇਮ ਭਾਵਨਾ ਦੇ ਸਹਿਤ ਗੁਰੂ ਕੇ ਯੋਧਿਆਂ ਨੇ ਜੋ ਲਹੂ ਡੋਲਵੀਂ ਲੜਾਈ ਕੀਤੀ ਅਤੇ ਆਪਣੇ ਲਹੂ ਦਾ ਕਤਰਾ ਕਤਰਾ ਸਾਡੇ ਵਾਸਤੇ ਬਹਾ ਦਿੱਤਾ, ਉਹਨਾਂ ਦੀਆਂ ਕੁਰਬਾਨੀਆਂ ਦਾ ਸਦਕਾ ਹੀ ਗੁਰੂ ਕੇ ਸਿੱਖੋ ਅਸੀਂ ਸੁੱਖ ਭੋਗ ਰਹੇ ਹਾਂ। ਇਸ ਕਰਕੇ ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਆਪਾ ਨਿਛਾਵਰ ਕਰ ਦਿੱਤਾ ਗੁਰੂ ਕੇ ਚਰਨਾਂ ਦੇ ਉੱਪਰ, ਉਹ ਗੁਰੂ ਕੇ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ, ਤੋ ਉਹਨਾਂ ਦਾ ਇਤਿਹਾਸ ਸਰਵਣ ਕਰਨਾ ਅਤੀ ਜ਼ਰੂਰੀ ਹੈ। ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮੁਆਫੀ ਬਖਸ਼ਣੀ ਜੀ। ਯੋਧੇ ਸੂਰਮੇ ਮਹਾਬਲੀ ਜਿਨ੍ਹਾਂ ਨੇ ਵੀਰ ਗਤੀ ਨੂੰ ਪ੍ਰਾਪਤ ਕਰਕੇ, ਸ਼ਹੀਦੀਆਂ ਪ੍ਰਾਪਤ ਕਰਕੇ ਅਤੇ ਗੁਰੂ ਕੇ ਚਰਨਾਂ ਦਾ ਆਨੰਦ ਮਾਣਿਆ ਹੈ, ਖੁਸ਼ੀਆਂ ਮਾਣੀਆਂ ਨੇ ਸਤਿਗੁਰੂ ਜੀ ਦੀਆਂ, ਉਹਨਾਂ ਦੇ ਗੁਣ ਸਦਾ ਵਾਸਤੇ ਗਾਇਨ ਕਰਦੇ ਰਹੀਏ। ਉਹਨਾਂ ਦੀ ਬਹਾਦਰੀ ਤੋਂ, ਉਹਨਾਂ ਦੀ ਕੁਰਬਾਨੀ ਤੋਂ ਸਦਾ ਵਾਸਤੇ ਸਿੱਖਿਆ ਲੈਂਦੇ ਰਹੀਏ। ਗੁਰੂ ਕੇ ਪਾਵਨ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮੁਆਫੀ ਬਖਸ਼ਣੀ ਜੀ। ਸਤਿਗੁਰੂ ਜੀ ਅਤੇ ਸਤਿਗੁਰੂ ਜੀ ਦੀ ਸਾਧ ਸੰਗਤ ਬਖਸ਼ਣਹਾਰ ਹੈ। ਲੇਖੈ ਕਤਹਿ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ।
ਅਨਦੰ ਪੁਰੀ ਮਹਿ ਜਥਾ ਸਾਤ ਮਾਸੰ, ਲਰੰਤੇ ਬਿਤਾਏ ਰਹੇ ਆਸ ਪਾਸੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਮਰਦ ਗਮੜੇ ਅੰਮ੍ਰਿਤ ਕੇ ਦਾਤਾ ਸਰਬੰਸ ਦਾਨੀ, ਨਾਨਕ ਗੁਰੂ ਗੋਬਿੰਦ ਸਿੰਘ ਮਨ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।